ਪਰਮੇਸ਼ਰ ਦੇ ਨਾਲ ਜੁੜਨ ਵਾਲੀ ਆਵਾਜ਼ ਹੈ, ਇਹ ਪਰਮੇਸ਼ਰ ਦੇ ਨਾਲ ਸੁਣਨ ਵਾਲੀ ਨਦਾ ਹੈ ਕਿ ਕੋਈ ਹੋਰ ਗੱਲ ਹੈ, ਇਹ ਤੁਹਾਨੂੰ ਸਮਝ ਲੈਣੀ ਚਾਹੀਦੀ ਹੈ। ਕਿਉਂਕਿ ਪਰਮੇਸ਼ਰ ਨੇ ਧਰਤੀ ਦੇ ਉੱਤੇ ਬਣਤ ਬਣਾਈ ਤੇ ਆਪਣੀ ਨਵੀਂ ਸਦਾ ਦੇ ਦਿੱਤੀ। ਉਸ ਦੀ ਫਿਤਰਤ ਹੈ ਜੇ ਕੋਈ ਕੋਟ ਸਾਧ ਹੋ ਜਾਣ, ਪਰ ਇਹਨਾਂ ਦਾ ਇਲਹਾਮ ਦੇ ਨਾਲ ਵਾਸਤਾ ਨਹੀਂ ਹੈ, ਇਹਨਾਂ ਦਾ ਉਸ ਆਕਾਸ਼ਬਾਣੀ ਦੇ ਨਾਲ ਵਾਸਤਾ ਨਹੀਂਗਾ। ਕਿਸ ਆਕਾਸ਼ਬਾਣੀ ਦੇ ਨਾਲ? ਜਿਸ ਨੂੰ ਗੁਰੂ ਨਾਨਕ ਦੇਵ ਨੇ ਕਿਹਾ, ਉਹ ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਉਹ ਖਸਮ ਜਿਹੜਾ ਬਾਣੀ ਭੇਜਣ ਵਾਲਾ ਸੀਗਾ, ਕਹਿੰਦਾ ਮਰਦਾਨਿਆ ਰਬਾਬ ਵਜਾ, ਬਾਣੀ ਆਈ ਹੈ। ਉਹ ਕੌਣ ਸਦਾ ਦਿੰਦਾ ਹੈ ਉਤੋਂ? ਉਹ ਕੌਣ ਨਦਾ ਦਿੰਦਾ ਹੈ ਉਤੋਂ? ਕੌਣ ਆਵਾਜ਼ ਦਿੰਦਾ ਹੈ? ਉਹ ਪਰਮੇਸ਼ਰ ਦਿੰਦਾ ਹੈ ਆਵਾਜ਼। ਉਹ ਪਰਮੇਸ਼ਰ ਨੇ ਧਰਤੀ ਦੇ ਉੱਤੇ ਇਲਹਾਮ ਭੇਜਿਆ, ਪਰਮੇਸ਼ਰ ਨੇ ਧਰਤੀ ਦੇ ਉੱਤੇ ਪ੍ਰਕਾਸ਼ ਭੇਜਿਆ ਗੁਰੂ ਨਾਨਕ ਦੇ ਰੂਪ ਵਿੱਚ, ਤੇ ਉਸ ਦਾ ਵੱਖਰਾ ਨਾਮ ਕਲਮਾ ਸੀਗਾ। ਜੇ ਪਰਮੇਸ਼ਰ ਨੇ ਧਰਤੀ ਤੇ ਆਪਣੀ ਆਵਾਜ਼ ਭੇਜੀ ਹਜ਼ਰਤ ਈਸਾ ਦੇ ਰੂਪ ਵਿੱਚ, ਮੁਹੰਮਦ ਸਾਹਿਬ ਨੂੰ ਭੇਜਿਆ ਹਜ਼ਰਤ ਈਸਾ ਤੋਂ ਛੇ ਸੌ ਸਾਲ ਪਿੱਛੋਂ ਪੰਜ ਸੌ ਸੱਤਰ ਈਸਵੀ ਦੇ ਵਿੱਚ, ਤੇ ਉਸ ਨੇ ਆਪਣਾ ਨਵਾਂ ਤੇ ਉਸ ਰਹਿਮਤ ਦੇ ਨਾਲ ਤੇ ਉਸ ਦੀ ਮਿਹਰ ਦੇ ਨਾਲ ਇਹ ਗੱਲ ਬਣਦੀ ਹੈ। ਪਰ ਕਦੀ ਕਦੀ ਬਣਦੀ ਆ, ਇਹ ਸਮਾਂ ਹੁੰਦਾ ਕਦੀ ਕਦੀ ਜੁਗ ਚੌਕੜੀ ਹੱਥ ਕਿਸੇ ਦਾ ਆਈ ਆ, ਉਹ ਭਾਵੇਂ ਕੋਟਨ ਕੋਟ ਹੋ ਜਾਣ ਰਸੂਲ ਨਬੀ ਪੈਗੰਬਰ ਫੇਰਾ ਪਾਈਆ। ਇਹ ਮੌਜ ਬਹਾਰ ਪਕ ਖੁਸ਼ੀ ਭਗਤਾਂ ਕਦੇ ਨਹੀਂ ਲੱਭੀ ਕਿ ਪ੍ਰਭੂ ਆਪ ਲੱਭ ਲੱਭ ਕੇ ਆਪਣੇ ਗਲੇ ਲਗਾਈਆ। ਇਹ ਹਰ ਬਾਣੀ ਦੇ ਵਿੱਚੋਂ ਬਾਣੀ ਆਸ ਨੂੰ ਵਾਚਦੇ ਹਨ, ਉਹਨਾਂ ਨੂੰ ਪਤਾ ਹੈ ਕਿ ਜਦ ਵੀ ਕੋਈ ਪੈਗੰਬਰ ਰਸੂਲ ਧਰਤੀ ਦੇ ਉੱਤੇ ਆਇਆ, ਉਸ ਨੇ ਉਸ ਦੇ ਇਲਹਾਮ ਨੂੰ ਧਰਤੀ ਦੇ ਉੱਤੇ ਦੇਣਾ ਚਾਹਿਆ, ਉਸ ਦੇ ਹੁਕਮ ਨੂੰ ਬਜਾਉਣਾ ਚਾਹਿਆ, ਉਸ ਵੇਲੇ ਸੰਸਾਰ ਦੇ ਵਿੱਚ ਜ਼ਵਾਲ ਆ ਜਾਂਦਾ ਹੈ, ਉਸ ਦੀ ਮੁਖਾਲਫਤ ਹੁੰਦੀ ਹੈ, ਇੰਨੀ ਮੁਖਾਲਫਤ ਹੁੰਦੀ ਇੱਥੋਂ ਤੱਕ ਕਿ ਅਸੀਂ ਉਹਨਾਂ ਨੂੰ ਸੂਲੀਆਂ ਦੇ ਉੱਤੇ ਚਾੜਿਆ। ਹਜ਼ਰਤ ਈਸਾ ਦਾ ਕੀ ਕਸੂਰ ਸੀਗਾ? ਅੱਜ ਕਿਉਂ ਸੰਸਾਰ ਉਸ ਦੀ ਭਾਵਨਾ ਨੂੰ ਮੰਨ ਗਿਆ? ਅੱਜ ਕਿਉਂ ਸੰਸਾਰ ਉਸ ਦੀ ਬਾਈਬਲ ਨੂੰ ਮੱਥੇ ਟੇਕਣ ਡਿਆ ਪਿਆ? ਅੱਜ ਕਿਉਂ ਸੰਸਾਰ ਜਿੱਥੇ ਜਿੱਥੇ ਉਸਨੇ ਚਰਨ ਟਿਕਾਏ ਉੱਥੇ ਉੱਥੇ ਮੱਠ ਬਣ ਗਏ? ਕਿਉਂ ਬਣ ਗਏ? ਕਿ ਅੱਜ ਸੰਸਾਰ ਨੂੰ ਪਤਾ ਲੱਗ ਗਿਆ ਇਸ ਗੱਲ ਦਾ। ਉਸ ਵੇਲੇ ਕਿਉਂ ਨਹੀਂ ਪਤਾ ਲੱਗਾ? ਉਸ ਵੇਲੇ ਅਕਲ ਬੁੱਧੀ ਹਾਰ ਖਾ ਗਈ, ਉਸ ਵੇਲੇ ਅਕਲ ਬੁੱਧੀ ਨੇ ਹਾਰ ਖਾਧੀ। ਉਹ ਯਹੂਦੀ ਰਾਜ ਨੇ ਉਹਨਾਂ ਦੇ ਖਿਲਾਫ ਜਿਹੜੀ ਆਵਾਜ਼ ਉਠਾ ਦਿੱਤੀ ਕਿ ਇਸ ਨੂੰ ਸਲੀਬ ਦੇ ਦਿਓ, ਸਾਨੂੰ ਇਹ ਬਿਲਕੁਲ ਨਹੀਂ ਚਾਹੀਦਾ। ਕਿਉਂ ਕਿਹਾ ਉਸਨੇ? ਭਾਵ ਕਿ ਜਿਸ ਧਰਤੀ ਦੇ ਉੱਤੇ ਜਿਸ ਸਮੇਂ ਦੇ ਉੱਤੇ ਅਸੀਂ ਰਹਿੰਦੇ ਹਾਂ, ਉਸ ਵੇਲੇ ਦੇ ਪ੍ਰਚਲਿਤ ਧਰਮਾਂ ਦੇ ਨਾਲ ਅਸੀਂ ਇੰਨੇ ਵਿਸ਼ਵਾਸ ਨਾਲ ਜੁੜ ਜਾਂਦੇ ਹਾਂ ਕਿ ਅਸੀਂ ਆਪਣੇ ਕੰਨ ਬੰਦ ਕਰ ਲੈਂਦੇ ਹਾਂ, ਅਸੀਂ ਬਾਹਰਲੀ ਗੱਲ ਨਹੀਂ ਸੁਣਦੇ। ਤਾਂ ਹੀ ਜਦ ਕੋਈ ਨਵੀਂ ਸਦਾ ਆਉਂਦੀ ਹੈ, ਅਸੀਂ ਉਸ ਦੀ ਆਵਾਜ਼ ਨਹੀਂ ਸੁਣੀ, ਅਸੀਂ ਉਸ ਦੇ ਖਿਲਾਫ ਆਵਾਜ਼ ਦਿੱਤੀ, ਅਸੀਂ ਉਸ ਨੂੰ ਆਪਣਾ ਢਾਉ ਲਾਉਣ ਵਾਲਾ ਮੰਨਿਆ ਤੇ ਉਸ ਦੇ ਖਿਲਾਫ ਜਿਹੜੀ ਆਵਾਜ਼ ਉਠਾ ਕੇ ਉਸ ਨੂੰ ਨੇਸਤੋ ਨਾਬੂਦ ਕੀਤਾ। ਹਜ਼ਰਤ ਈਸਾ ਨੂੰ ਸੂਲੀ ਕਿੰਨਾ ਚਾੜਿਆ? ਅਸੀਂ ਸੰਸਾਰ ਵਾਸੀਆਂ ਨੇ ਚਾੜਿਆ। ਸਾਡੀ ਅਕਲ ਉਸ ਵੇਲੇ ਹਾਰ ਖਾ ਗਈ, ਅਸੀਂ ਉਸ ਨੂੰ ਪਹਿਚਾਣ ਨਹੀਂ ਸਕੇ। ਜੇ ਛੇ ਸੌ ਸਾਲ ਪਿੱਛੋਂ ਹਜ਼ਰਤ ਮੁਹੰਮਦ ਸਾਹਿਬ ਧਰਤੀ ਦੇ ਉੱਤੇ ਆ ਗਏ, ਇਲਹਾਮ ਧਰਤੀ ਦੇ ਉੱਤੇ ਫਿਰ ਆ ਗਿਆ, ਉਹ ਆਕਾਸ਼ਬਾਣੀ ਫਿਰ ਧਰਤੀ ਦੇ ਉੱਤੇ ਆ ਗਈ, ਉਹ ਕੁਰਾਨ ਦੇ ਰੂਪ ਵਿੱਚ ਜਿਹੜੀ ਰਿਟਨ ਦੇ ਵਿੱਚ ਸਾਡੇ ਕੋਲ ਹੈ, ਉਹ ਕੋਈ ਐਸੀ ਜ਼ਬਾਨੀ ਕਲਾਮੀ ਗੱਲ ਨਹੀਂ ਹੈ ਕਿ ਮਨੁੱਖ ਦੀ ਮਨ ਘੜਤ ਗੱਲ ਨਹੀਂ ਹੈ ਕਿ ਗੱਲ ਹਵਾ 'ਚ ਉੱਡ ਗਈ। ਉਹ ਰਿਟਨ ਦੇ ਵਿੱਚ, ਕੁਰਾਨ ਦੇ ਵਿੱਚ ਹੈ। ਤੁਸੀਂ ਕੁਰਾਨ ਪੜ੍ਹ ਕੇ ਦੇਖ ਲਓ, ਉਹ ਪਰਮੇਸ਼ਰ ਦਾ, ਅੱਲਾਹ ਪਾਕ ਪਰਵਰਦਗਾਰ ਦਾ ਆਪਣਾ ਕਲਾਮ ਹੈ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਹੈ। ਉਹ ਕਲਾਮ ਧਰਤੀ ਦੇ ਉੱਤੇ ਆਇਆ, ਉਸ ਨੇ ਸਾਡੀਆਂ ਕੁਰੀਤੀਆਂ ਨੂੰ ਵੇਖਿਆ, ਸਾਡੀਆਂ ਰੀਤੀਆਂ ਨੂੰ ਵੇਖਿਆ, ਇਹਨਾਂ ਨੂੰ ਖੰਡਨ ਕੀਤਾ ਤੇ ਇੱਕ ਨਵਾਂ ਮਾਰਗ ਦਿੱਤਾ। ਉਸੇ ਵੇਲੇ ਜਹਾਜ਼ ਖੜਾ ਹੋ ਗਿਆ।
ਹਜ਼ਰਤ ਮੁਹੰਮਦ ਸਾਹਿਬ ਦੀ ਮੁਖਾਲਫਤ ਹੋਣੀ ਸ਼ੁਰੂ ਹੋ ਗਈ। ਉਹੀ ਹਜ਼ਰਤ ਮੁਹੰਮਦ ਸਾਹਿਬ ਜਿਸ ਦਾ ਇੰਨਾ ਇਸਤਕਬਾਲ ਸੀਗਾ, ਜਿਹਨੂੰ ਪਰਮੇਸ਼ਰ ਮੇਰੇ ਨਾਲ ਵਾਸਤਾ ਬਣਾਉਂਦਾ ਹੈ, ਮੈਂ ਪਰਮੇਸ਼ਰ ਦੀ ਸਦਾ ਤੁਹਾਡੇ ਤੱਕ ਪਹੁੰਚਾਉਂਦਾ ਹਾਂ ਤੇ ਉਸ ਦੇ ਹੁਕਮਾਂ ਦੀ ਪਾਲਣਾ ਕਰੋ, ਤੇ ਉਸੇ ਸਕਿੰਟ ਉਸ ਦੀ ਸ਼ਰਾਫਤ ਦਾ ਮੁੱਲ ਖਤਮ ਹੋ ਗਿਆ। ਉਹ ਸੰਸਾਰ ਉਸ ਦੇ ਖਿਲਾਫ ਹੋ ਗਿਆ। ਉਹ ਸੰਸਾਰ ਨੇ ਇੰਨੀ ਮੁਖਾਲਫਤ ਕੀਤੀ ਕਿ ਉਸ ਦੇ ਅਨੁਯਾਈਆਂ ਨੂੰ ਬੰਦ ਕਮਰਿਆਂ 'ਚ ਬੰਦ ਕਰ ਕਰਕੇ ਧੂੰਆਂ ਛੱਡ ਛੱਡ ਕੇ ਮਾਰਿਆ। ਕੀ ਗਲਤੀ ਸੀਗੀ? ਕੇਵਲ ਇਹੋ ਗਲਤੀ ਸੀਗੀ ਕਿ ਉਸ ਨੇ ਪਰਮੇਸ਼ਰ ਦਾ ਇਲਹਾਮ ਜਿਹੜਾ ਉਸ ਨੂੰ ਆ ਰਿਹਾ ਸੀਗਾ, ਉਸ ਨੇ ਪਰਮੇਸ਼ਰ ਦੇ ਧੌਣ ਤੇ ਗੋਡਾ ਰੱਖ ਕੇ ਕਿਹਾ, ਪਰਮੇਸ਼ਰ ਨੇ ਕਿਹਾ ਇਸ ਹੁਕਮ ਨੂੰ ਧਰਤੀ ਦੇ ਉੱਤੇ ਰਸਾਈ ਕਰ ਦੇ, ਕਿਉਂਕਿ ਧਰਤੀ ਦੇ ਉੱਤੇ ਹੁਕਮ ਚੱਲਣਾ। ਮੇਰੇ ਵੀਰ ਜੀ, ਜਿਸ ਵੇਲੇ ਉਹ ਆਵਾਜ਼ ਦਿੱਤੀ ਤਾਂ ਉਸ ਦੀ ਮੁਖਾਲਫਤ ਹੋ ਗਈ। ਕਿੱਥੋਂ ਤੱਕ ਉਹ ਮੁਖਾਲਫਤ ਗਈ? ਮੱਕਾ ਛੱਡਿਆ, ਮਦੀਨੇ ਗਏ, ਮਦੀਨੇ ਵੀ ਮੁਖਾਲਫਤ ਹੋਈ। ਕਰਬਲਾ ਦੇ ਮੈਦਾਨ ਵਿੱਚ ਕਿਸ ਤਰ੍ਹਾਂ ਉਸ ਨੂੰ ਤਸੀਹੇ ਦਿੱਤੇ ਗਏ। ਕੀ ਇਹ ਸਾਡੀ ਸ਼ਰਾਫਤ ਸੀਗੀ? ਕੀ ਸਾਡੀ ਅਕਲ ਸੀਗੀ ਸੰਸਾਰ ਵਾਸੀਆਂ ਦੀ ਕਿ ਉਸ ਵੇਲੇ ਵੀ ਅਕਲ ਬੁੱਧੀ ਹਾਰ ਨਾ ਖਾਧੀ ਖਾਧੀ? ਜੇ ਉਸ ਤੋਂ ਨੌ ਸੌ ਸਾਲ ਪਿੱਛੋਂ ਉਹੀ ਕਲਾਮ, ਉਹੀ ਆਕਾਸ਼ਬਾਣੀ ਧਰਤੀ ਦੇ ਉੱਤੇ ਫਿਰ ਆ ਗਈ, ਉਹ ਗੁਰੂ ਨਾਨਕ ਦੇ ਰੂਪ ਵਿੱਚ ਆ ਗਈ, ਤੇ ਫਿਰ ਕੀ ਹੋਇਆ? ਫਿਰ ਅੱਜ ਦੇ ਮੱਥੇ ਟੇਕਣ ਵਾਲਿਆਂ ਨੇ ਕੀ ਉਸ ਦਾ ਸਤਿਕਾਰ ਕੀਤਾ? ਅੱਜ ਦੁਨੀਆ ਦੇ ਉੱਤੇ ਹਜ਼ਾਰਾਂ ਸੰਤ ਮਹਾਤਮਾ ਚੱਲਦੇ ਹਨ। ਅੱਜ ਟਰਾਲੀਆਂ ਦੇ ਨਾਲ ਸੰਸਾਰ ਉਹਨਾਂ ਦਾ ਇਸਤਕਬਾਲ ਕਰਦਾ ਹੈ, ਉਹਨਾਂ ਦਾ ਸਤਿਕਾਰ ਕਰਦਾ ਹੈ, ਉਹਨਾਂ ਦੇ ਦਿਨ ਮਨਾਉਂਦਾ ਹੈ। ਕੀ ਉਸ ਵੇਲੇ ਗੁਰੂ ਨਾਨਕ ਦੇ ਦੁਆਲੇ ਸੰਸਾਰ ਹੋਇਆ? ਕੀ ਉਸ ਨੇ ਸੰਸਾਰ ਨੂੰ ਮੰਨਿਆ? ਸੰਸਾਰ ਨੇ ਨਹੀਂ ਮੰਨਿਆ ਹੈ। ਸੰਸਾਰ ਨੇ ਕਿਹਾ ਇਹ ਕੁਰਾਹੀਆ ਹੈ, ਇਹ ਉਲਟੇ ਰਾਹ ਪਾਉਣ ਵਾਲਾ ਹੈ, ਇਸ ਦੇ ਨਾਲ ਵਾਸਤਾ ਨਾ ਪਾਇਓ। ਜਿੱਥੇ ਜਾਂਦੇ ਸੀ ਮਗਰ ਢੇਮਾਂ ਵੱਜਦੀਆਂ ਸੀਗੀਆਂ। ਇਹ ਉਸ ਦੀ ਆਪਣੀ ਬਾਣੀ ਦੇ ਵਿੱਚ ਲਿਖਿਆ ਹੋਇਆ ਹੈ, ਕੋਈ ਮੇਰੀ ਕਲਾਮ ਨਹੀਂ ਹੈ, ਕਿਸੇ ਮਨੁੱਖ ਦੀ ਕਲਾਮ ਨਹੀਂ ਹੈ। ਗੁਰੂ ਨਾਨਕ ਦੇਵ ਦੀ ਆਪਣੀ ਬਾਣੀ ਕਹਿੰਦੀ ਹੈ, ਕੋਈ ਕਹੇ ਪੂਤਨਾ, ਕੋਈ ਕਹੇ ਬੇਤਾਲਾ, ਨਾਨਕ ਸ਼ਹੁ ਦਾ ਪਿਆਰਾ। ਮੈਂ ਉਸ ਦੇ ਇਸ਼ਕ ਦੇ ਵਿੱਚ ਸੰਸਾਰ ਦੇ ਵਿੱਚ ਫਿਰਦਾ ਹਾਂ। ਉਹ ਉਸ ਦੇ ਪਿਆਰ ਦੇ ਵਿੱਚ ਸੰਸਾਰ ਦੇ ਵਿੱਚ ਫਿਰਿਆ ਤੇ ਉਸ ਦੀ ਆਵਾਜ਼ ਨੂੰ, ਉਸ ਦੇ ਇਲਹਾਮ ਨੂੰ ਸੰਸਾਰ ਦੇ ਉੱਤੇ ਦਿੱਤਾ। ਇਹ ਗੁਰੂ ਨਾਨਕ ਦੇਵ ਨੇ ਦਿੱਤਾ, ਪਰ ਉਸ ਨੂੰ ਹੁਕਮ ਸੀਗਾ ਕਿ ਮੇਰੇ ਵੀਰ ਜੀ, ਉਸ ਵੇਲੇ ਸਤਿਕਾਰ ਦੇ ਨਾਲ ਕਿਸੇ ਨੇ ਸੁਣਿਆ? ਉਹ ਸਤਿਕਾਰ ਤੇ ਇਹੋ ਸੀ ਨਾ ਕਿ ਨਿਰਗੁਣ ਜੋਤ ਅਕਾਲ ਪੁਰਖ ਸ਼ਬਦ ਤੱਕ ਜਿਹੜੀ ਆ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਦੋ ਸੌ ਉਨਤਾਲੀ ਸਾਲ ਧਰਤੀ ਦੇ ਉੱਤੇ ਰਵੇ, ਇਸ ਧਰਤੀ ਦੇ ਉੱਤੇ ਨਿਰਗੁਣ ਤੋਂ ਸਰਗੁਣ ਹੋ ਕੇ ਵਿਚਰੇ। ਤੇ ਸਾਡੀ ਕੀ ਟੈਂਡੈਂਸੀ ਸੀਗੀ, ਸਾਡਾ ਕੀ ਸੁਭਾਅ ਸੀਗਾ, ਸਾਡੀ ਕੀ ਫਿਤਰਤ ਸੀਗੀ ਕਿ ਅਸੀਂ ਉਸ ਨੂੰ ਤੱਤੀਆਂ ਲੋਆਂ ਦੇ ਉੱਤੇ ਬਹਾਲਿਆ, ਉਸ ਦਾ ਦਿੱਲੀ ਸੀਸ ਕੱਟ ਦਿੱਤਾ, ਅਸੀਂ ਉਸ ਨੂੰ ਘੇਰਾ ਕੱਤ ਲਿਆ, ਉਹ ਅਨੰਦਪੁਰ ਆਨੰਦ ਵਸਦੇ ਹੋਏ ਨੂੰ ਘੇਰ ਲਿਆ। ਤਾਂ ਉਸ ਦੀ ਗਲਤੀ ਕੀ ਸੀਗੀ? ਅਸੀਂ ਜਦੋਂ ਉਸ ਵੇਲੇ ਸਰਸਾ ਨਦੀ ਪਾਰ ਕਰਨ ਲੱਗੇ ਤੇ ਅਸੀਂ ਉਸ ਨੂੰ ਘੇਰ ਲਿਆ, ਉਸ ਦਾ ਸੱਤ ਅੱਠ ਸੌ ਸਿੱਖ ਰੁੜਿਆ, ਚਮਕੌਰ ਦੇ ਵਿੱਚ ਘੇਰਿਆ, ਉੱਥੇ ਜਾ ਕੇ ਕਿਸ ਤਰ੍ਹਾਂ ਨਿਕਲ ਕੇ ਖਦਰਾਣੇ ਦੀ ਢਾਬ ਜਾ ਕੇ ਘੇਰਿਆ, ਉੱਥੋਂ ਨਿਕਲਿਆ ਨੰਦੇੜ ਜਾ ਕੇ ਛੁਰਾ ਮਾਰਿਆ। ਇਹ ਸਾਡੀ ਟੈਂਡੈਂਸੀ, ਇਹ ਸਾਡਾ ਸੁਭਾਅ ਸੀਗਾ, ਅਸੀਂ ਕਿਸੇ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਇਹ ਮੇਰੇ ਵੀਰ ਜੀ, ਮੇਰੇ ਕਹਿਣ ਤੋਂ ਭਾਵ ਹੈ ਕਿ ਅਸੀਂ ਜੋ ਗਲਤੀਆਂ ਪਿੱਛੇ ਕੀਤੀਆਂ ਉਹ ਹੁਣ ਨਹੀਂ ਕਰਨੀਆਂ ਹੈ। ਜੇ ਉਹਨਾਂ ਗ੍ਰੰਥਾਂ ਦੇ ਵਿੱਚ, ਉਹਨਾਂ ਸ਼ਾਸਤਰਾਂ ਦੇ ਵਿੱਚ, ਉਹਨਾਂ ਪੈਗੰਬਰਾਂ ਨੇ, ਉਹਨਾਂ ਗੁਰੂਆਂ ਨੇ, ਉਹਨਾਂ ਅਵਤਾਰ, ਮੇਰੇ ਵੀਰ ਜੀ, ਠੀਕ ਹੈ, ਸੰਸਾਰ ਦੇ ਉੱਤੇ ਧਰਮ ਚੱਲਦੇ ਹਨ, ਪਰਮੇਸ਼ਰ ਹੀ ਚਲਾਉਂਦਾ, ਪਰ ਇਹਨਾਂ ਦੀ ਕੋਈ ਹੱਦਬੰਦੀ ਹੁੰਦੀ ਹੈ। ਪਰਮੇਸ਼ਰ ਸਦਾ ਦਾ ਰਾਜ ਸਦਾ ਕਿਸੇ ਨੂੰ ਨਹੀਂ ਦਿੰਦਾ।
ਕਿਸੇ ਨੂੰ ਵੀਹਵੀਂ ਸਦੀ ਦਿੱਤੀ, ਕਿਸੇ ਨੂੰ ਚੌਦਾਂ ਸਦੀਆਂ ਦਿੱਤੀਆਂ, ਕਿਸੇ ਨੂੰ ਢਾਈ ਸੌ ਸਾਲ ਦਿੱਤਾ, ਤੇ ਪਰਮੇਸ਼ਰ ਨੇ ਇੱਕ ਲਾਈਨ ਖਿੱਚ ਕੇ ਕਿਹਾ ਕਿ ਉਸ ਤੋਂ ਪਿੱਛੋਂ ਮੈਂ ਆਪ ਆਉਣਾ। ਮੇਰੇ ਵੀਰ ਜੀ, ਉਸ ਦਾ ਸਮਾਂ ਨਿਯਤ ਸੀਗਾ, ਉਹ ਆਪਣੇ ਸਮੇਂ ਦੇ ਉੱਤੇ ਆਇਆ। ਸੰਸਾਰ ਦੀ ਖੋਜ ਇਸ ਵਾਸਤੇ ਨਹੀਂ ਹੈ, ਸੰਸਾਰ ਇੱਕ ਪਦਾਰਥਵਾਦੀ ਲਾਹਾ ਲੈਣਾ ਹੈ। ਜਿੰਨੇ ਕੁ ਨੂੰ ਉਹ ਮਿਲ ਜਾਂਦਾ ਹੈ, ਉਨੀ ਹੀ ਗੱਲ ਸੰਸਾਰ ਦੇ ਉੱਤੇ ਕਰਦਾ ਹੈ ਕਿ ਸੰਸਾਰ ਪ੍ਰਭਾਵਿਤ ਹੋ ਕੇ ਉਹਨੂੰ ਕੋਈ ਪਦਾਰਥਵਾਦੀ ਫਾਇਦਾ ਦੇ ਦੇਵੇ ਤੇ ਗੱਲ ਮੁੱਕ ਗਈ। ਸਾਡਾ ਧਰਮ ਇੱਥੋਂ ਤੱਕ ਰਹਿ ਗਿਆ ਹੈ, ਸਾਡੇ ਧਰਮ ਦੀ ਖੋਜ ਜਿਹੜੀ ਖਤਮ ਹੋ ਚੁੱਕੀ ਹੈ। ਕੀ ਉਹ ਜਿਹੜੀ ਸੂਰਦਾਸ ਭਗਤ ਹੈ, ਉਹ ਸੰਸਾਰ ਦੇ ਵਿੱਚ ਹੋਇਆ ਨਹੀਂ? ਕੀ ਉਹ ਸੂਰਦਾਸ ਨੂੰ ਗੁਰੂ ਗ੍ਰੰਥ ਸਾਹਿਬ ਨੇ ਮਾਨਤਾ ਨਹੀਂ ਦਿੱਤੀ? ਕੀ ਉਸ ਦੀਆਂ ਇਹਨਾਂ ਤੁਕਾਂ ਨੂੰ ਮਾਨਤਾ ਕਿਉਂ ਨਹੀਂ ਦਿੱਤੀ ਜਾਂਦੀ? ਔਰ ਕਲਕੀ ਭਗਵਾਨ ਪ੍ਰਗਟ ਤਬੇ ਹੋ ਦਾਸ ਸੁਧਾਰ ਕਰੇ, ਇੱਕ ਸਹੰਸਰ ਨੌ ਸੌ ਤੋਂ ਉੱਪਰ ਇੱਕ ਆਜੋਗ ਪਰੇ। ਜਦੋਂ ਉੱਨੀ ਸੌ ਤੋਂ ਉੱਪਰ ਹੋ ਜਾਊਗਾ, ਉਦੋਂ ਕਲਕੀ ਭਗਵਾਨ ਧਰਤੀ ਦੇ ਉੱਤੇ ਪ੍ਰਗਟ ਹੋ ਜਾਵੇਗਾ। ਕਿ ਇਹਨਾਂ ਲਾਈਨਾਂ ਨੂੰ ਵੇਖ ਦਿਓ ਜਾਂਦੇ, ਇਹਨਾਂ ਲਾਈਨਾਂ ਨੂੰ ਦੇਖੋ। ਦੋ ਹਜ਼ਾਰ ਵਿਕਰਮੀ ਅੱਜ ਵੀ ਇੱਕ ਹੈ ਸਾਡੇ ਕੋਲ ਸਾਖੀ, ਮੇਰੇ ਵੀਰ ਜੀ ਦੀਦਾਰ ਸਿੰਘ ਨੇ ਲਿਆ ਕੇ ਦਿੱਤੀ ਹੈ। ਉਸ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ, ਸਰਬੰਗ ਸਾਹਿਬ ਨੇ ਕਿਹਾ ਕਿ ਦੋ ਹਜ਼ਾਰ ਵਿਕਰਮੀ ਦੇ ਵਿੱਚ ਕਰ ਸਹੰਸਰ ਵਿਕਰਮੀ ਪ੍ਰਗਟ ਹੋਸੀ ਹਨ। ਉਸ ਪ੍ਰਗਟ ਨੂੰ ਪਰਲੋ ਕਰ ਦਿੱਤਾ ਗਿਆ ਹੈ। ਇਸ ਗੱਲ ਤੋਂ ਮੁੱਖ ਛੁਪਾ ਲਿਆ ਗਿਆ ਹੈ ਕਿ ਕਿਤੇ ਨਿਹਕਲੰਕ ਦਾ ਇੱਕ ਹੱਥ ਸਾਡੇ ਨਾਲ ਨਾ ਜੁੜ ਜਾਵੇ, ਕਿਤੇ ਸਾਨੂੰ ਉਸ ਦੀ ਖੋਜ ਨਾ ਕਰਨੀ ਪੈ ਜਾਵੇ। ਮੇਰੇ ਵੀਰ ਜੀ, ਆਉਣ ਵਾਲੀ ਤਾਕਤ ਆ ਲੈਂਦੀ ਹੈ, ਬੇਸ਼ੱਕ ਅੱਖਾਂ ਮੀਟ ਲਓ, ਪਰ ਉਸਨੇ ਧੌਣ ਤੋਂ ਫੜ ਲਿਆ ਹੈ। ਕਿ ਦੇਖੋ ਕਿਸ ਤਰ੍ਹਾਂ ਉਹਨੇ ਕਿਹਾ ਤਿੰਨ ਚਾਰ ਵਿੱਚ ਲਾਹੌਰ ਲਾਗੇ ਕਹਿਰ ਵਰਤੇਗਾ। ਤਿੰਨ ਚਾਰ ਜਦੋਂ ਹੋਈ ਦੋ ਹਜ਼ਾਰ ਚਾਰ, ਉਸ ਵੇਲੇ ਲਾਹੌਰ ਲਾਗੇ ਕਹਿਰ ਵਰਤਿਆ। ਮੇਰੇ ਵੀਰ ਜੀ, ਪਾਕਿਸਤਾਨ ਬਣਿਆ। ਇਹ ਲੋਕ ਜਿਹੜੇ ਪੁਰਾਣੇ ਬੁੱਢੇ ਬੈਠੇ ਹੋਏ ਹਨ, ਇਹਨਾਂ ਨੂੰ ਪਤਾ ਕਿ ਕਿਸ ਤਰ੍ਹਾਂ ਪਾਕਿਸਤਾਨ ਹੋਇਆ, ਕਿਸ ਤਰ੍ਹਾਂ ਕਹਿਰ ਵਰਤਿਆ, ਕਿਸ ਤਰ੍ਹਾਂ ਇੱਕ ਧਰਮ ਨੇ ਦੂਜੇ ਧਰਮ ਨੂੰ ਕਤਲ ਕੀਤਾ, ਕਿਸ ਤਰ੍ਹਾਂ ਇੱਕ ਜਾਤ ਨੇ ਦੂਜੀ ਜਾਤ ਨੂੰ ਕਤਲ ਕੀਤਾ, ਕੇਵਲ ਇਸ ਵਿਸ਼ੇ ਦੇ ਉੱਤੇ ਕਿ ਮੈਂ ਆਪਣੇ ਪੈਗੰਬਰ ਨੂੰ ਖੁਸ਼ ਕਰ ਰਿਹਾ ਹਾਂ, ਮੈਂ ਆਪਣੇ ਗੁਰੂ ਨੂੰ ਖੁਸ਼ ਕਰ ਰਿਹਾ ਹਾਂ। ਕੀ ਇਹ ਇਸੇ ਤਰ੍ਹਾਂ ਹੀ ਖੁਸ਼ ਹੁੰਦਾ ਹੈ ਪੈਗੰਬਰ ਗੁਰੂ ਉਤਾਰ ਕਿ ਮਨੁੱਖੀ ਕਾਰਜ ਕੀਤਾ ਜਾਵੇ ਤੇ ਪਰਮੇਸ਼ਰ ਖੁਸ਼ ਹੋ ਜਾਵੇ? ਪਰ ਪਰਮੇਸ਼ਰ ਨੇ ਐਲੀਗੇਸ਼ਨ ਲਾਇਆ ਹੋਇਆ ਹੈ ਸਾਡੇ ਉੱਤੇ। ਮੇਰੇ ਵੀਰ ਜੀ, ਪ੍ਰਗਟ ਹੋਣਾ ਉਹ ਦੋ ਹਜ਼ਾਰ ਈਸਵੀ ਦੇ ਰਹਿ ਗਿਆ ਇੱਕੋ ਸਾਲ, ਕੀ ਹੁਣ ਇੱਕ ਦੇ ਵਿੱਚ ਹੀ ਹੋ ਜਾਣਾ ਉਸਨੇ? ਪਰਮੇਸ਼ਰ ਨਹੀਂ ਭੁੱਲਿਆ, ਭੁੱਲੇ ਅਸੀਂ। ਉਹ ਆਪਣੇ ਸਮੇਂ ਦੇ ਉੱਤੇ ਆਇਆ, ਆਪਣੇ ਸਥਾਨ ਦੇ ਉੱਤੇ ਆਇਆ। ਜੇ ਉਹਨਾਂ ਨੇ ਸਮਾਂ ਦੱਸਿਆ, ਦੋ ਹਜ਼ਾਰ ਵਿਕਰਮੀ ਦੱਸੀ, ਹਜ਼ਰਤ ਮੁਹੰਮਦ ਸਾਹਿਬ ਨੇ ਸਦੀ ਚੌਦਵੀਂ ਦਾ ਆਗਾਜ਼ ਦੱਸਿਆ, ਉਹ ਆਪਣੇ ਸਮੇਂ ਦੇ ਉੱਤੇ ਆਇਆ ਧਰਤੀ ਦੇ ਉੱਤੇ। ਤੇ ਜੇ ਉਹਨਾਂ ਪੈਗੰਬਰਾਂ ਨੇ ਦੱਸਿਆ ਕਿ ਉਹ ਹਿੰਦੁਸਤਾਨ ਵਿੱਚ ਹੋਣੀ ਹੈ ਤਾਕਤ, ਤਾਂ ਉਹ ਹਿੰਦੁਸਤਾਨ ਦੇ ਵਿੱਚ ਆਈ। ਹਜ਼ਰਤ ਮੁਹੰਮਦ ਸਾਹਿਬ ਨੇ ਚੌਦਾਂ ਸੌ ਸਾਲ ਪਹਿਲਾਂ ਕਿਹਾ ਕਿ ਮੁਝੇ ਹਿੰਦੁਸਤਾਨ ਕੀ ਤਰਫ ਸੇ ਇੱਕ ਰੂਹਾਨੀ ਖੁਸ਼ਬੂ ਆ ਰਹੀ ਹੈ, ਮੁਝੇ ਹਿੰਦੁਸਤਾਨ ਕੀ ਤਰਫ ਸੇ ਔਰ ਰੂਹਾਨੀ ਖੁਸ਼ਬੂ ਆ ਰਹੀ ਹੈ। ਉਹ ਰੂਹਾਨੀ ਖੁਸ਼ਬੂ ਜਿਹੜੀ ਹੈ ਇੱਥੋਂ ਦੀਆਂ ਬਨਸਪਤੀਆਂ ਤੋਂ ਆ ਰਹੀ ਹੈ, ਇੱਥੋਂ ਦੇ ਦਰਖਤਾਂ ਤੋਂ ਆ ਰਹੀ ਹੈ। ਉਹ ਜਿਸ ਨੂੰ ਚੌਦਾਂ ਸੌ ਸਾਲ ਪਹਿਲੋਂ ਆਈ, ਕਿਉਂ ਆਈ? ਕਿਉਂਕਿ ਉਸ ਅੱਲਾਹ ਪਾਕ ਪਰਵਰਦਗਾਰ ਨੇ ਇੱਥੇ ਚਰਨ ਟਿਕਾਉਣਾ ਸੀਗਾ।
ਤੇ ਪਰਮੇਸ਼ਰ ਦਾ ਉਹਨਾਂ ਨਾਲ ਵਾਸਤਾ ਨਹੀਂ। ਜਾਓ ਧਰਮਰਾਜ ਦੇ ਖਾਤੇ ਵਿੱਚ ਤੇ ਕਾਲ ਦੇ ਖਾਤੇ ਵਿੱਚ ਆਵਾਗੌਣ ਦੇ ਚੱਕਰ ਵਿੱਚ ਘੁੰਮਦਾ ਰਹੋ ਸੰਸਾਰ। ਜੇ ਕਿਸੇ ਨੂੰ ਗੱਲ ਦੱਸੋ, ਕਹਿੰਦੇ ਸਾਡਾ ਨਿਹਕਲੰਕ ਨਾਲ ਕੀ ਵਾਸਤਾ ਹੈ? ਕਿਉਂ ਨਹੀਂ ਵਾਸਤਾ? ਜਿਸ ਦਾ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਜਿਸ ਨਾਲ ਵਾਸਤਾ ਹੈ, ਗੁਰੂ ਨਾਨਕ ਦੇਵ ਦਾ ਜਿਸ ਨਾਲ ਵਾਸਤਾ ਹੈ, ਗੁਰੂ ਗੋਬਿੰਦ ਸਿੰਘ ਦਾ ਜਿਸ ਨਾਲ ਵਾਸਤਾ ਹੈ, ਜਿਸ ਦਾ ਇਹਨਾਂ ਭਗਤਾਂ ਨੇ ਜਿੰਨੀ ਬਾਣੀ ਬਾਣੀ ਲਿਖੀ ਹੋਈ ਹੈ, ਜਿਸ ਦੀ ਸੋਧ ਦਿੱਤੀ ਹੋਈ ਹੈ, ਉਸ ਦੇ ਨਾਲ ਵਾਸਤਾ ਹੈ, ਉਸ ਬਾਈਬਲ ਦਾ ਉਸ ਨਾਲ ਵਾਸਤਾ ਹੈ, ਕੁਰਾਨ ਦਾ ਉਸ ਨਾਲ ਵਾਸਤਾ ਹੈ ਤੇ ਸਮੁੱਚੇ ਵਿਸ਼ਵ ਦਾ ਉਸ ਨਾਲ ਵਾਸਤਾ ਹੈ। ਸਾਰੇ ਇਤਿਹਾਸ ਭਰੇ ਹੋਏ ਆ ਤੇ ਇੱਕ ਧਰਮ ਉੱਠ ਕੇ ਕਹਿ ਦੇਵੇ ਕਿ ਸਾਡਾ ਨਿਹਕਲੰਕ ਨਾਲ ਕੋਈ ਵਾਸਤਾ ਨਹੀਂ ਹੈ, ਇਹ ਗੱਲ ਪਰਮੇਸ਼ਰ ਤੱਕ ਪਹੁੰਚ ਗਈ ਹੈ। ਕਿਉਂਕਿ ਇਹਨਾਂ ਸਟੇਜਾਂ ਉੱਤੇ ਦਸ ਵਾਰੀ ਕਹਿ ਦਿੱਤੀ ਗਈ ਹੈ ਕਿ ਧਰਮ ਇੱਕ ਖਾਸ ਧਰਤੀ ਦੇ ਉੱਤੇ ਹੈ। ਉਹ ਕਹਿੰਦਾ ਸਾਡਾ ਨਿਹਕਲੰਕ ਨਾਲ ਕੋਈ ਵਾਸਤਾ ਨਹੀਂ। ਨਹੀਂ ਵਾਸਤਾ ਹੈ, ਗੱਲ ਸੁਣਨੀ ਚਾਹੀਦੀ ਹੈ। ਇੱਥੋਂ ਗੱਲ ਸੁਣਨੀ ਕੋਈ ਜ਼ਬਰਦਸਤੀ ਨਹੀਂ ਤੁਹਾਡੇ ਉੱਤੇ ਲਾ ਦੇਣੀ। ਤੁਸੀਂ ਇਹ ਗੱਲ ਸੁਣਨੀ ਹੈ, ਤੁਸੀਂ ਇਹ ਘਰ ਜਾ ਕੇ ਗੱਲ ਕਰਨੀ ਹੈ, ਆਪਣੇ ਸਾਥੀਆਂ ਨਾਲ ਗੱਲ ਕਰਨੀ ਹੈ, ਆਂਢ ਗੁਆਂਢ ਗੱਲ ਕਰਨੀ ਹੈ, ਰਿਸ਼ਤੇਦਾਰਾਂ ਨਾਲ ਗੱਲ ਕਰਨੀ ਹੈ, ਪੜ੍ਹਿਆਂ ਲਿਖਿਆਂ ਨਾਲ ਗੱਲ ਕਰਨੀ ਹੈ ਕਿ ਅਸੀਂ ਆਹ ਗੱਲ ਸੁਣ ਕੇ ਆਏ ਹਾਂ। ਉਹਨਾਂ ਨੇ ਸਾਰੀਆਂ ਧਰਮ ਗ੍ਰੰਥਾਂ ਦੀਆਂ ਪੇਸ਼ੀਨਗੋਈਆਂ ਲਿਖ ਲਿਖ ਕੇ ਲਾਈਆਂ ਹੋਈਆਂ ਹਨ। ਇਹ ਕੀ ਗੱਲ ਹੈ? ਤੁਸੀਂ ਮੇਰੇ ਵੀਰ ਜੀ ਇਸ ਗੱਲ ਨੂੰ ਚਲਾਉਣਾ ਹੈ, ਇਸ ਗੱਲ ਦਾ ਫਾਇਦਾ ਲੈਣਾ ਹੈ, ਕਿਉਂਕਿ ਸਮੇਂ ਦਾ ਫਾਇਦਾ ਕੋਈ ਕੋਈ ਲੈਂਦਾ ਹੈ। ਜੋ ਗੁਰੂ ਨਾਨਕ ਦੇਵ ਦੇ ਚਰਨਾਂ 'ਚ ਆਇਆ, ਉਹ ਭਾਈ ਲਾਲੋ ਆਇਆ, ਉਹ ਰਾਏ ਬੁਲਾਰ ਆਇਆ, ਉਹ ਭੈਣ ਨਾਨਕੀ ਨੇ ਉਸ ਨੂੰ ਪਹਿਚਾਣਿਆ, ਜੋ ਫਾਇਦਾ ਉਹ ਲੈ ਗਏ ਉਹ ਕਾਲੂ ਨਹੀਂ ਲੈ ਸਕਿਆ, ਕਿਉਂਕਿ ਸਾਰੀ ਉਮਰ ਚਪੇੜਾਂ ਹੀ ਮਾਰਦਾ ਰਿਹਾ। ਮੇਰੇ ਵੀਰ ਜੀ, ਅੱਜ ਫਾਇਦਾ ਲੈਣਾ ਹੈ। ਜੋ ਉਸ ਦਸ਼ਮੇਸ਼ ਪਿਤਾ ਕੋਲੋਂ ਫਾਇਦਾ ਲੈ ਗਏ, ਉਹ ਜਿਹੜੇ ਸਰਸੇ 'ਚ ਰੁੜ ਗਏ, ਜਿਹੜੇ ਚਮਕੌਰ 'ਚ ਸ਼ਹੀਦ ਹੋ ਗਏ, ਜਿਹੜੇ ਦੇ ਵਿੱਚੋਂ ਤੇ ਕੇਵਲ ਉਹ ਸ਼ਬਦ ਬੋਲਦੇ ਹੋ, ਉਹ ਸ਼ਬਦ ਤੱਕ ਜਿਹੜੀ ਤੁਹਾਡੇ ਅੰਦਰ ਹਮੇਸ਼ਾ ਗੂੰਜਦੀ ਰਹਿੰਦੀ ਹੈ। ਕਿਸੇ ਮਨੁੱਖੀ ਭਾਈਚਾਰੇ ਕੋਲੋਂ ਸਲਾਹ ਨਾ ਲਓ, ਕਿਉਂਕਿ ਮਨੁੱਖੀ ਭਾਈਚਾਰਾ ਪਰਮੇਸ਼ਰ ਨੂੰ ਬਰਦਾਸ਼ਤ ਨਹੀਂ ਕਰਦਾ। ਨਵੀਂ ਧਾਰ ਨੂੰ, ਉਸ ਨੂੰ ਤੁਸੀਂ ਸਲਾਹ ਲਓ ਤੇ ਆਪਣੇ ਮਨ ਕੋਲੋਂ ਲਓ ਕਿ ਐ ਪ੍ਰਭੂ, ਅਸੀਂ ਇਹ ਗੱਲ ਸੁਣੀ ਹੈ, ਕਿ ਇਹ ਗੱਲ ਠੀਕ ਹੈ? ਤੁਹਾਡਾ ਆਪੋ ਆਪਣਾ ਕੋਈ ਨਾ ਕੋਈ ਇਸ਼ਟ ਹੈ। ਕੋਈ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਕੋਈ ਬਾਈਬਲ ਨੂੰ ਮੰਨਦਾ ਹੈ, ਕੋਈ ਕੁਰਾਨ ਨੂੰ ਮੰਨਦਾ ਹੈ, ਕੋਈ ਹਜ਼ਰਤ ਮੁਹੰਮਦ ਸਾਹਿਬ ਨੂੰ ਮੰਨਦਾ ਹੈ, ਕੋਈ ਹਜ਼ਰਤ ਈਸਾ ਨੂੰ ਮੰਨਦਾ ਹੈ, ਕੋਈ ਨਾਨਕ ਨੂੰ ਮੰਨਦਾ ਹੈ, ਕੋਈ ਰਾਮ ਕ੍ਰਿਸ਼ਨ ਨੂੰ ਮੰਨਦਾ ਹੈ। ਤੁਸੀਂ ਉਹਨਾਂ ਅਗਾੜੀ ਅਰਦਾਸਾਂ ਕਰਦੇ ਹੋ, ਉਹਨਾਂ ਅਗਾੜੀ ਪੂਜਾ ਅਰਚਨਾ ਕਰਦੇ ਹੋ, ਸੁਬਾਹ ਸ਼ਾਮ ਕਰਦੇ ਹੋ। ਤੁਸੀਂ ਆਪਣੇ ਇਸ਼ਟਾਂ ਕੋਲੋਂ ਪੁੱਛੋ ਕਿ ਪ੍ਰਭੂ, ਜੇ ਤੂੰ ਧਰਤੀ ਦੇ ਉੱਤੇ ਪ੍ਰਗਟ ਹੋ ਗਿਆ ਹੈ ਤੇ ਸਾਨੂੰ ਦਰਸ਼ਨ ਹੋਣ। ਲਗਾਤਾਰ ਤੇ ਮੁਤਵਾਤਰ ਅਰਜ਼ਾਂ ਕਰਦੇ ਰਹੋ, ਬੇਨਤੀਆਂ ਕਰਦੇ ਰਹੋ ਤੇ ਫਿਰ ਦੇਖੋ ਤੁਹਾਨੂੰ ਕੋਈ ਗੱਲ ਬਣਦੀ ਹੈ, ਤੁਹਾਨੂੰ ਕੋਈ ਦਰਸ਼ਨ ਹੁੰਦੇ ਹਨ। ਜੇ ਝੂਠੀ ਗੱਲ ਹੋਵੇ ਮੇਰੇ ਵੀਰ ਜੀ ਤੇ ਧਰਤੀ ਦੇ ਉੱਤੇ ਰਸਾਈ ਨਹੀਂ ਹੋ ਸਕਦੀ। ਇਹ ਇੰਨਾ ਰੰਗ ਪਿਆਰ ਦਾ ਧਰਤੀ ਤੇ ਨਹੀਂ ਹੋ ਸਕਦਾ। ਉਹ ਧਰਤੀ ਦੇ ਉੱਤੇ ਬਣਤ ਬਣੀ ਤੇ ਉਸ ਦੀ ਖਬਰ ਦੇਣਾ ਸਾਡਾ ਫਰਜ਼ ਬਣ ਗਿਆ ਹੈ। ਤੁਸੀਂ ਸਰੋਤੇ ਸਾਡੇ ਬਣ ਗਏ, ਤੁਸੀਂ ਵੀ ਇਸ ਗੱਲ ਨੂੰ ਸਮਝ ਲਿਆ ਕਿ ਅੱਗੇ ਵੀ ਸੰਸਾਰ ਦੀ ਬੁੱਧੀ ਹਾਰ ਖਾਂਦੀ ਰਹੀ ਆ। ਜੇ ਹਜ਼ਰਤ ਈਸਾ ਵੇਲੇ ਹਾਰ ਖਾਧੀ, ਹਜ਼ਰਤ ਮੁਹੰਮਦ ਵੇਲੇ ਹਾਰ ਖਾਧੀ, ਗੁਰੂ ਨਾਨਕ ਵੇਲੇ ਹਾਰ ਖਾਧੀ, ਉਸ ਕ੍ਰਿਸ਼ਨ ਵੇਲੇ ਹਾਰ ਖਾਧੀ, ਰਾਮ ਵੇਲੇ ਹਾਰ ਖਾਧੀ, ਜੇ ਰਾਮ ਨੂੰ ਭਗਵਾਨ ਮੰਨ ਲਿਆ ਜਾਂਦਾ ਤੇ ਉਸ ਦੇ ਘਰ ਚੋਂ ਕਿਉਂ ਮੁਖਾਲਫਤ ਹੁੰਦੀ? ਇੱਕ ਲਾਲਚ ਨੂੰ, ਇੱਕ ਆਪਣੇ ਬੱਚੇ ਦੇ ਰਾਜ ਦੇ ਲਾਲਚ ਨੂੰ ਉਸ ਤੋਂ ਕੁਰਬਾਨ ਨਹੀਂ ਕਰ ਸਕੀ ਉਹ ਕੈਕਈ, ਤੇ ਉਸ ਨੂੰ ਘਰੋਂ ਕੱਢਿਆ। ਕੀ ਉਸ ਨੂੰ ਪਹਿਚਾਣਿਆ? ਉਹ ਕੀ ਉਸ ਕ੍ਰਿਸ਼ਨ ਨੂੰ ਪਹਿਚਾਣਿਆ ਜਿਸ ਨੂੰ ਜਿਹੜਾ ਆਪਣੀ ਸੁਲ੍ਹਾਨਾਮਾ ਲੈ ਕੇ ਦੁਰਯੋਧਨ ਦੇ ਕੋਲ ਜਾਂਦਾ ਹੈ? ਉਹ ਕਹਿੰਦਾ ਹੈ ਕੇਵਲ ਪੰਜ ਪਿੰਡ ਹੀ ਦੇ ਦੇ, ਇਹ ਤੇਰੀ ਸੁਲ੍ਹਾ ਹੋ ਜੇ ਤੇਰੇ ਭਰਾਵਾਂ ਦੇ ਨਾਲ।
ਪੈਗੰਬਰਾਂ ਅਵਤਾਰਾਂ ਦੀਆਂ ਬਾਈਬਲ ਦੇ ਵਿੱਚ ਲੇਖ, ਕੁਰਾਨ ਦੇ ਵਿੱਚ ਲੇਖ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲੇਖ, ਬਾਈਬਲ ਦੇ ਲੇਖ ਇੱਥੋਂ ਪੜ੍ਹ ਲਓ। ਕਿਸ ਤਰ੍ਹਾਂ ਬਾਈਬਲ ਦੇ ਵਿੱਚ ਲਿਖਿਆ ਹੋਇਆ ਹੈ ਕਿ ਪ੍ਰਭੂ ਦਾ ਆਉਣਾ ਇਸ ਤਰ੍ਹਾਂ ਹੋਵੇਗਾ ਜਿਸ ਤਰ੍ਹਾਂ ਅੰਧੇਰੇ ਵਿੱਚ ਰਾਤ ਨੂੰ ਚੋਰ। ਚਾਨਣ ਦੇ ਪੁੱਤਰੋ ਜਾਗਦੇ ਰਹਿਣਾ। ਚਾਨਣ ਦੇ ਪੁੱਤਰ ਕੌਣ ਹੁੰਦੇ ਹਨ? ਉਹ ਜਿਹੜੇ ਪੈਗੰਬਰਾਂ, ਗੁਰੂਆਂ, ਅਵਤਾਰਾਂ ਦੀ ਮੁਖਾਲਫਤ ਕਰਦੇ ਹਨ, ਉਹ ਅੰਧੇਰੇ ਦੇ ਵਿੱਚ ਹੁੰਦੇ ਹਨ। ਚਾਨਣ ਦੇ ਪੁੱਤਰੋ ਜਾਗਦੇ ਰਹਿਣਾ, ਸੁਚੇਤ ਰਹਿਣਾ, ਐਸਾ ਨਾ ਹੋਵੇ ਪ੍ਰਭੂ ਚੋਰ ਵਾਂਗ ਆਵੇ ਅਤੇ ਤੁਸੀਂ ਸੁੱਤੇ ਹੋਏ ਪਾਏ ਜਾਓ, ਕਿਉਂਕਿ ਸੁੱਤਿਆਂ ਹੋਇਆਂ ਦਾ ਸਰਬਨਾਸ਼ ਹੋਵੇਗਾ। ਮੇਰੇ ਵੀਰ, ਸਮੇਂ ਦੇ ਅਨੁਸਾਰ ਪ੍ਰਗਟ ਹੋਇਆ, ਆਪਣੇ ਸਥਾਨ ਦੇ ਉੱਤੇ ਪ੍ਰਗਟ ਹੋਇਆ। ਉਹ ਬਾਈਬਲ ਭਰੀ ਹੋਈ ਹੈ ਇਸ ਪੇਸ਼ੀਨਗੋਈ ਦੇ ਨਾਲ ਕਿ ਪਰਮੇਸ਼ਰ ਨੇ ਧਰਤੀ ਦੇ ਉੱਤੇ ਆਉਣਾ ਹੈ। ਮੇਰੇ ਵੀਰ ਜੀ, ਬਾਈਬਲ ਤੋਂ ਪਿੱਛੋਂ ਜੇ ਛੇ ਸੌ ਸਾਲ ਪਿੱਛੋਂ ਹਜ਼ਰਤ ਮੁਹੰਮਦ ਸਾਹਿਬ ਧਰਤੀ ਦੇ ਉੱਤੇ ਆਏ, ਉਹ ਇਲਹਾਮ ਧਰਤੀ ਦੇ ਉੱਤੇ ਆ ਗਿਆ, ਉਹ ਆਕਾਸ਼ਬਾਣੀ ਧਰਤੀ ਦੇ ਉੱਤੇ ਆ ਗਈ। ਤੇ ਇਹ ਵੀ ਗੱਲ ਲਿਖੀ ਗਈ ਕਿ ਚੌਥੀ ਸਦੀ ਦੇ ਆਗਾਜ਼ ਵਿੱਚ ਪ੍ਰਭੂ ਦਾ ਆਉਣਾ ਧਰਤੀ ਦੇ ਉੱਤੇ ਉੱਤੇ ਹੋਵੇਗਾ। ਮੇਰੇ ਇਮਾਮ ਮਹਿਦੀ ਦਾ ਚਰਨ ਟਿਕੇਗਾ ਧਰਤੀ ਦੇ ਉੱਤੇ ਕਿ ਐ ਮੁਸਲਮਾਨੋਂ, ਅਗਰ तुम्हें पता लग जाए, जब तुम्हें इसका इल्म हो जाए तो फौरन उसकी बैत करो, ख्वाह तुम्हें बर्फ के ऊपर से घुटनों के बल क्यों ना जाना पड़े। ਇਹ ਗੱਲ ਕਿਉਂ ਲਿਖੀ ਗਈ? ਇਹ ਸੁਚੇਤ ਕਰਨ ਵਾਸਤੇ ਲਿਖੀ ਗਈ, ਇਹ ਬਾਖਬਰ ਕਰਨ ਵਾਸਤੇ ਲਿਖੀ ਗਈ, ਬੇਖਬਰ ਰਹਿਣ ਵਾਸਤੇ ਨਹੀਂ ਲਿਖੀ ਗਈ। ਮੇਰੇ ਵੀਰ ਜੀ, ਚੇਤਨਾ ਲੈਣੀ ਤੁਸਾਂ ਹੈ, ਇਸ ਤੋਂ ਤੁਸਾਂ ਨੇ ਜਾਗਰਤ ਲੈਣੀ ਹੈ, ਇਸ ਤੋਂ ਤੁਸਾਂ ਨੇ ਸੰਦੇਸ਼ ਲੈਣਾ ਹੈ ਤੇ ਆਪਣੇ ਆਪ ਦੇ ਵਿੱਚ ਜਾ ਕੇ ਸੰਸਾਰ ਦੇ ਉੱਤੇ ਵੇਖਣਾ ਹੈ ਕਿ ਕਿੱਥੇ ਹੈ ਉਸ ਦੀ ਆਵਾਜ਼ ਆਉਂਦੀ ਹੈ। ਜਿੱਥੇ ਆਵਾਜ਼ ਆਉਂਦੀ ਹੈ, ਖਵਾਹ ਝੂਠੀ ਹੈ ਸੱਚੀ ਹੈ, ਜ਼ਰੂਰ ਉਸ ਦੇ ਨਾਲ ਵਾਸਤਾ ਪਾਓ ਔਰ ਦੇਖੋ, ਉਸ ਝੂਠ ਸੱਚ ਨੂੰ ਆਪਣੇ ਅੰਦਰੋਂ ਪਹਿਚਾਣਿਓ, ਬਾਹਰੋਂ ਨਹੀਂ ਪਹਿਚਾਨਣਾ ਹੈ। ਉਸ ਨੂੰ ਆਪਣੇ ਇਸ਼ਟ ਦੇ ਨਾਲ ਜੁੜ ਕੇ ਪਹਿਚਾਣਿਓ, ਉਸ ਨੂੰ ਆਪਣੇ ਪ੍ਰਭੂ ਦੇ ਨਾਲ ਜੁੜ ਕੇ ਪਹਿਚਾਣੋ ਔਰ ਉਸ ਨੂੰ ਪੁੱਛੋ ਕਿ ਐ ਪ੍ਰਭੂ, ਜੇ ਆਵਾਜ਼ ਠੀਕ ਹੈ ਤੇ ਸਾਨੂੰ ਇਸ ਆਵਾਜ਼ ਦੀ ਰਸਾਈ ਹੋਵੇ। ਮੇਰੇ ਵੀਰ ਜੀ, ਉਹ ਆਵਾਜ਼ ਧਰਤੀ ਦੇ ਉੱਤੇ ਆਈ। ਜੇ ਅੱਜ ਤੋਂ ਦੋ ਹਜ਼ਾਰ ਸਾਲ ਪਹਿਲੋਂ, ਚੌਦਾਂ ਸੌ ਸਾਲ ਪਹਿਲੋਂ, ਅੱਜ ਤੋਂ ਪੰਜ ਸੌ ਸਾਲ ਪਹਿਲੋਂ, ਅੱਜ ਤੋਂ ਢਾਈ ਸੌ ਸਾਲ ਪਹਿਲੋਂ ਇਹ ਧਰਤੀ ਦੇ ਉੱਤੇ ਇਲਹਾਮ ਆਏ, ਇਹ ਆਕਾਸ਼ਬਾਣੀ ਆਈ, ਇਹ ਪੇਸ਼ੀਨਗੋਈਆਂ ਆਈਆਂ, ਇਹ ਧਰਤੀ ਦੇ ਉੱਤੇ ਇੰਨੇ ਇਸ਼ਾਰਾਤ ਆਏ ਤੇ ਅਸੀਂ ਉਸ ਤੋਂ ਬੇਖਬਰ ਰਹੇ, ਇਹ ਸਾਡੀ ਗਲਤੀ ਹੈ। ਜੇ ਧਰਤੀ ਦੇ ਉੱਤੇ ਹਜ਼ਰਤ ਮੁਹੰਮਦ ਸਾਹਿਬ ਆਏ ਤੇ ਕੁਰਾਨ ਤੇ ਹਦੀਸਾਂ ਦੇ ਵਿੱਚ ਅਨੇਕਾਂ ਥਾਂ ਲਿਖ ਦਿੱਤਾ ਕਿ ਪਰਮੇਸ਼ਰ ਨੇ ਧਰਤੀ ਉੱਤੇ ਪ੍ਰਗਟ ਹੋਣਾ ਹੈ, ਇਸ ਸਥਾਨ ਦੇ ਉੱਤੇ ਹੋਣਾ ਹੈ, ਸਦੀ ਚੌਦਵੀਂ ਦਾ ਆਗਾਜ਼ ਹੋਵੇਗਾ। ਕੀ ਉਹ ਸਦੀ ਚੌਦਵੀਂ ਲੰਘ ਗਈ ਤੇ ਅਜੇ ਤੱਕ ਪ੍ਰਗਟ ਨਹੀਂ ਹੋਇਆ? ਉਹ ਪਰਮੇਸ਼ਰ ਭੁੱਲ ਗਿਆ? ਉਹ ਖੁਦਾ ਪਾਕ ਪਰਵਰਦਗਾਰ ਭੁੱਲ ਗਿਆ? ਨਹੀਂ, ਉਹ ਨਹੀਂ ਭੁੱਲਾ, ਅਸੀਂ ਭੁੱਲੇ ਹਾਂ। ਉਹ ਪਰਮੇਸ਼ਰ ਨੇ ਧਰਤੀ ਦੇ ਉੱਤੇ ਪ੍ਰਗਟ ਹੋ ਕੇ ਆਪਣਾ ਤੁਰ ਸੰਦੇਸ਼, ਤੁਰ ਫਰਮਾਨ ਆਪਣੇ ਅਖਤਿਆਰਾਂ ਦੇ ਨਾਲ ਚੌਵੀ ਗ੍ਰੰਥਾਂ ਦੇ ਵਿੱਚ ਲਿਖ ਕੇ ਸੰਸਾਰ ਦੇ ਵਿੱਚ ਰੱਖ ਦਿੱਤਾ। ਕੋਈ ਜ਼ੁਬਾਨੀ ਕਲਾਮੀ ਗੱਲ ਨਹੀਂ ਹੋਈ ਹੈ। ਮੇਰੇ ਵੀਰ ਜੀ, ਹਜ਼ਰਤ ਮੁਹੰਮਦ ਸਾਹਿਬ ਤੋਂ ਨੌ ਸੌ ਸਾਲ ਪਿੱਛੋਂ ਜਿਹੜੇ ਹੋਣਾ ਹੈ, ਨਿਹਕਲੰਕ ਹੋਏ ਉਤਰਸੀ ਮਹਾਬਲੀ ਅਵਤਾਰ, ਸੰਤ ਰਸ਼ਿਆ ਜੁਗ ਜੁਗ ਕਰੇ, ਦੁਸ਼ਟਾਂ ਕਰੇ ਸੰਘਾਰ, ਨਵਾਂ ਧਰਮ ਚਲਾਇਸੀ, ਜਗ ਹੋਮ ਹੋਵੇ ਵਾਰ, ਨਾਨਕ ਕਲਯੁਗ ਤਾਰਸੀ, ਕੀਰਤਨ ਨਾਮ ਆਧਾਰ। ਤੇ ਉੱਥੇ ਹੀ ਲੇਖ ਦੇ ਨਾਲ ਲਿਖਿਆ ਹੋਇਆ ਕਿ ਉਸ ਦੀ ਨਿਸ਼ਾਨੀ ਕੀ ਹੋਵੇਗੀ ਕਿ ਉਹ ਅੰਦਰੋਂ ਸ਼ਬਦ ਪੋਥੀਆਂ ਉਚਰੇਗਾ।
ਕਿਸੇ ਗ੍ਰੰਥ ਸ਼ਬਦ ਦੀ ਓਟ ਤੇ। ਮੇਰੇ ਵੀਰ ਜੀ, ਉਹ ਅੰਦਰੋਂ ਸ਼ਬਦ ਪੋਥੀਆਂ ਉਤਰੀਆਂ ਨੇ। ਇਹ ਚੌਵੀ ਗ੍ਰੰਥ ਇੱਕ ਮਹਾਨ ਲੇਖ, ਏਡਾ ਵੱਡਾ ਲੇਖ ਧੁਰ ਫਰਮਾਨ ਦਾ, ਜਿਸ ਦਾ ਕਰਤਾ ਜੋਤੀ ਜੋਤ ਸਰੂਪ ਹਰ ਹੈ। ਸਾਰੀਆਂ ਜੋਤੀਆਂ ਦੀ ਇੱਕੋ ਜੋਤ ਮਾਲਕ ਉਹ ਖੁਦਾ ਪਾਕ ਪਰਵਰਦਗਾਰ ਨੂਰ ਜੋ ਹੈ, ਉਹ ਜਿਸ ਦਾ ਰੂਪ ਰੰਗ ਰੇਖ ਹੈ, ਉਹੀ ਇਸ ਦਾ ਕਰਤਾ ਬਣਦੀ ਹੈ। ਰੂਪ ਚਾਹੁੰਦਾ ਹੈ, ਇਹ ਸਾਡੇ ਭਲੇ ਵਾਸਤੇ ਹੈ। ਮੇਰੇ ਵੀਰ ਜੀ, ਉਹ ਗੱਲ ਹੋਈ ਗੁਰੂ ਨਾਨਕ ਦੇਵ ਨੇ ਪੇਸ਼ੀਨਗੋਈ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ।